ਇਨਸਾਨ ਦੀ ਮੁੱਖ ਖੁਰਾਕ ਜੇ ਆਪਾਂ ਕਹੀਏ ਤਾਂ ਉਹ ਅੱਜ ਹੈ ਮੈਡੀਟੇਸ਼ਨ। ਪੂਰੇ ਵਰਲਡ ਦੇ ਵਿੱਚ ਜਿਵੇਂ ਅੱਜ ਸਮਾਂ ਘੁੰਮ ਰਿਹਾ, ਸਮੇਂ ਨੇ ਰਫਤਾਰ ਫੜੀ ਹੋਈ ਆ, ਇਨਸਾਨ ਸਟ੍ਰੈਸ ਦੇ ਵਿੱਚ ਆ ਚੁੱਕਿਆ, ਟੈਨਸ਼ਨ ਦੇ ਵਿੱਚ ਆ ਚੁੱਕਿਆ। ਉਸ ਟੈਨਸ਼ਨ ਨੂੰ, ਸਟ੍ਰੈਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਆ। ਜਿਵੇਂ ਕੋਈ ਵੀ ਕੰਮ ਕਰਨਾ, ਕਾਹਲਾਪਣ ਆ ਚੁੱਕਿਆ, ਕਿਵੇਂ ਆਪਾਂ ਉਸ ਨੂੰ ਰਿਲੀਜ਼ ਕਰ ਸਕਦੇ ਹਾਂ ਆਪਣੀ ਲਾਈਫ ਦੇ ਵਿੱਚ, ਜਿਵੇਂ ਕਹਿ ਸਕਦੇ ਹਾਂ ਵੀ ਇੰਜੋਏ ਕਰ ਸਕਦੇ ਹਾਂ। ਬੰਦਗੀ ਦੀ ਦੁਨੀਆ ਦੇ ਵਿੱਚ ਜੋ ਰੂਹਾਨੀਅਤ ਦਾ ਸੰਸਾਰ ਆ, ਅਥਾਹ ਸਮੁੰਦਰ ਆ, ਭਗਤ ਇਸ ਨੂੰ ਕਹਿੰਦੇ ਆ ਮਸਤੀ।
ਹੂੰ
ਨਾ ਜਾਈ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ। ਅਸਲ ਦੇ ਵਿੱਚ ਅੰਦਰੋਂ ਇੱਕ ਸਰੂਰ ਆ ਉਹਨਾਂ ਨੂੰ। They are intoxicated from within, from inside. ਕਿਉਂਕਿ ਜਿਹੜੀ ਖੁਸ਼ੀ ਆ, ਜੋ ਆਨੰਦ ਆ, ਜੋ ਖੇੜਾ ਆ, ਜੋ ਇੱਕ ਫੁੱਲਾਂ ਦੀ ਬਹਾਰ ਆ, ਉਹ ਇਨਸਾਨ ਦੇ ਅੰਦਰੋਂ ਪੈਦਾ ਹੁੰਦੀ ਆ, ਨਾ ਕਿ ਬਾਹਰੋਂ। ਬਹੁਤ ਲੋੜ ਹੈ ਅੱਜ ਦੇ ਸਮਾਜ ਨੂੰ ਮੈਡੀਟੇਸ਼ਨ ਦੀ, ਕਿਉਂਕਿ ਇਹ ਸਾਡੇ ਡੀ ਐਨ ਏ ਵਾਸਤੇ ਲੋੜ ਹੈ ਇਹਦੀ। ਮੈਡੀਟੇਸ਼ਨ ਕਿਵੇਂ ਕਰਨੀ ਆ? ਜਿਵੇਂ ਕੋਈ ਵੀ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕਾਰਜ ਕਰਨਾ ਆ, ਉਹਦੇ ਵਾਸਤੇ ਸਾਨੂੰ ਸਿਖਲਾਈ ਲੈਣੀ ਪੈਂਦੀ ਹੈ, ਭਾਵ ਕਲਾ। ਜਿੰਨਾ ਚਿਰ ਸਾਨੂੰ ਉਹਦੀ ਆਰਟ ਨਹੀਂ ਪਤਾ, ਅਸੀਂ ਕਾਬਲ ਨਹੀਂ ਬਣ ਸਕਦੇ। ਮੈਡੀਟੇਸ਼ਨ ਦੀ ਵੀ ਕਲਾ ਆ
ਹੂੰ
ਤੇ ਉਹਦੇ ਜ਼ਰੂਰੀ ਨੁਕਤੇ ਅੱਜ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝਾ ਕਰਾਂਗੇ, ਕਿਉਂਕਿ ਸਾਡੀ ਖੁਆਇਸ਼ ਆ ਵੀ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਾਣਨ,
ਬਿਲਕੁਲ।
ਵੀ ਇਨਸਾਨ ਰੋਡ ਤੇ ਚੜ੍ਹੇ ਤੇ ਐਵੇਂ ਲੱਗੇ ਵੀ ਫੁੱਲਾਂ ਦੀ ਬਾਰਿਸ਼ ਹੋ ਰਹੀ ਆ ਅਸਮਾਨ ਤੋਂ, ਖੂਬਸੂਰਤ ਝਰਨੇ ਵਹਿ ਰਹੇ ਆ, ਭਾਵੇਂ ਬਲਦੀ ਧੁੱਪ ਕਿਉਂ ਨਾ ਹੋਵੇ, ਆਨੰਦ ਜਿਹੜਾ ਅੰਦਰੋਂ ਆ।
ਹੂੰ ਹੂੰ
ਸਭ ਤੋਂ ਪਹਿਲਾ ਸਮਾਂ। ਪੰਜਾਬ ਦੇ ਵਿੱਚ ਸਾਡੇ ਭੈਣ ਭਰਾ, ਖਾਸ ਕਰਕੇ ਜਿਹੜੇ ਵੀਰ ਨੇ, ਪਤੰਗਬਾਜ਼ੀ ਦੇ ਕਿੰਨੇ ਸ਼ੌਕੀਨ ਨੇ। ਬੱਚਾ ਬੱਚਾ, ਨੌਜਵਾਨ, ਹਰ ਇੱਕ ਬਜ਼ੁਰਗ ਵੀ ਜਾਣਦੇ ਆ ਕਿ ਪਤੰਗ ਕਦੀ ਵੀ ਹਵਾ ਦੇ ਉਲਟ ਨਹੀਂ ਚੜ੍ਹਦੀ। ਸਾਡੇ ਨੌਜਵਾਨ ਵੀਰ ਬੋਟਿੰਗ ਦੇ ਬੜੇ ਸ਼ੌਕੀਨ ਨੇ। ਚੰਗੀ ਤਰ੍ਹਾਂ ਸਾਰੇ ਜਾਣਦੇ ਆ ਕਿ ਜੋ ਬੇੜੀ ਆ ਉਹ ਨਦੀ ਦੇ ਵਹਾਅ ਦੇ ਉਲਟ ਨਹੀਂ ਕਦੀ ਵਹਿੰਦੀ।
ਇਸੇ ਤਰੀਕੇ ਦੇ ਨਾਲ ਸਮਾਂ ਆ। ਜੇ ਅਸੀਂ ਸਮੇਂ ਦੇ ਨਾਲ ਚੱਲਦੇ ਹਾਂ, ਸਮੇਂ ਦਾ ਸਤਿਕਾਰ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਤੇ ਸਾਡੀ ਜਿਹੜੀ ਜ਼ਿੰਦਗੀ ਆ ਫਾਈਨ ਟਿਊਨ ਹੋ ਜਾਂਦੀ ਹੈ, ਮਤਲਬ ਰਿਦਮ ਦੇ ਵਿੱਚ ਆ ਜਾਂਦੀ ਆ, ਲੈਅ ਦੇ ਵਿੱਚ ਆ ਜਾਂਦੀ ਆ। ਸੋ ਲੈਅ ਕਿਵੇਂ ਪੈਦਾ ਕਰਨੀ ਆ? ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲੇ ਤੜਕੇ ਉੱਠਣਾ ਚਾਹੀਦਾ। ਜੇ ਸਾਡੇ ਭੈਣ ਭਰਾ ਸੋਚਣ ਕਿ ਸੂਰਜ ਚੜ੍ਹ ਗਿਆ ਤੇ ਉਹ ਮੈਡੀਟੇਸ਼ਨ ਕਰ ਲੈਣਗੇ, ਉਹ ਬਹੁਤ ਵੱਡਾ ਭੁਲੇਖਾ, ਕਿਉਂਕਿ ਸੰਸਾਰ ਜਾਗ ਜਾਂਦਾ, ਇੱਕ ਕੰਮਕਾਰ ਵੀ ਜਾਗ ਜਾਂਦੇ ਆ, ਅੰਦਰ ਰਫਤਾਰ ਪੈਦਾ ਹੋ ਜਾਂਦੀ ਆ ਔਰ ਸਾਰਾ ਸਿਸਟਮ ਪੁੱਠਾ ਚੱਲ ਜਾਂਦਾ।
ਹੂੰ
ਘੱਟੋ ਘੱਟ ਵੀ ਗਰਮੀ ਦੇ ਹਿਸਾਬ ਦੇ ਨਾਲ ਸਵੇਰੇ ਤਿੰਨ ਵਜੇ ਚਾਰ ਵਜੇ ਇਨਸਾਨ ਉੱਠੇ, ਅਸੀਂ ਤੇ ਕਵਾਂਗੇ ਤਿੰਨ ਵਜੇ,
ਹੂੰ ਤਿੰਨ ਵਜੇ ਹੀ ਕਿਉਂ?
ਕਿਉਂਕਿ ਤਿੰਨ ਵਜੇ ਸਿੱਖੀ ਦੇ ਵਿੱਚ ਗਰਮੀ ਦੇ ਮੌਸਮ ਦੇ ਹਿਸਾਬ ਦੇ ਨਾਲ ਡੈਡਲਾਈਨ ਆ ਅੰਮ੍ਰਿਤ ਵੇਲੇ ਦੀ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਸਿੱਖਾਂ ਨੂੰ ਸਖਤ ਹਦਾਇਤ ਹੈ ਕਿ ਅਖੀਰਲਾ ਪਹਿਰ ਜੋ ਗਰਮੀਆਂ ਦੇ ਵਿੱਚ ਕਰੀਬ ਹੁਣ ਸਵਾ ਬਾਰਾਂ ਵਜੇ ਸ਼ੁਰੂ ਹੋ ਜਾਂਦਾ ਜਾਗਣਾ, ਕਿਉਂਕਿ ਸਾਰਾ ਸੰਸਾਰ ਸੁੱਤਾ ਹੁੰਦਾ, ਐਨ ਪੂਰੀ ਧਰਤੀ ਭਿੱਜੀ ਹੁੰਦੀ ਹੈ।
ਹੂੰ
ਤੇ ਜੇ ਬੰਦਗੀ ਦੀ ਗੱਲ ਕਰੀਏ ਤਾਂ ਪਰਮਾਤਮਾ ਖੁਦ ਹਾਜ਼ਰ ਨਾਜ਼ਰ ਹੁੰਦਾ ਇਸ ਟਾਈਮ, ਇੰਨਾ ਰੂਹਾਨੀਅਤਮਈ ਸਮਾਂ ਚੜ੍ਹਿਆ ਹੁੰਦਾ। ਸੋ ਘੱਟੋ ਘੱਟ ਆਮ ਇਨਸਾਨ ਤਿੰਨ ਵਜੇ ਉੱਠੇ, ਉਹਦੇ ਵਾਸਤੇ ਸਾਨੂੰ ਨੌ ਵਜੇ ਦਸ ਵਜੇ ਸੌਣਾ ਵੀ ਜ਼ਰੂਰੀ ਆ,
ਹੂੰ
ਕਿਉਂਕਿ ਜੋ ਬਾਡੀ ਦੀ ਹੀਲਿੰਗ ਆ, ਰਿਪੇਅਰ ਆ, ਇਹ ਸ਼ਾਮ ਦੇ ਤਿੰਨ ਚਾਰ ਘੰਟੇ ਦੇ ਵਿੱਚ ਬੈਸਟ ਹੁੰਦੀ ਹੈ, ਜਿਹਨੂੰ ਕਹਿੰਦੇ ਸਰੀਰ ਨੂੰ ਪੂਰਾ ਭਰਨਾ। ਸਵੇਰੇ ਤੜਕੇ ਬੰਦਾ ਉੱਠੇ, ਕੋਲਡ ਸ਼ਾਵਰ ਲਵੇ, ਫੁੱਲ ਸ਼ਾਵਰ ਲਵੇ, ਸ਼ਾਂਤੀ ਦੇ ਨਾਲ ਇੱਕ ਸ਼ਾਂਤ ਜਗ੍ਹਾ 'ਤੇ ਬੈਠੇ, ਸਾਫ਼ ਸੁਥਰੀ ਜਗ੍ਹਾ ਹੋਵੇ, ਕੋਈ ਨੇੜੇ ਨਾ ਹੋਵੇ, ਤੇ ਬਸ ਅੰਤਰਗਤ ਧਿਆਨ ਹੋਵੇ, ਪਰਮਾਤਮਾ ਦੀ ਯਾਦ ਹੋਵੇ, ਬਸ ਬੈਠਾ ਰਹੇ। ਜੇ ਉਹਦਾ ਲੱਕ ਕਮਜ਼ੋਰ ਆ ਤੇ ਪਿੱਛੇ ਸਪੋਰਟ ਲੈ ਲੇ, ਜੇ ਸੈਰ ਕਰਨ 'ਚ ਨਹੀਂ, ਸ਼ਾਂਤੀ ਦੇ ਨਾਲ ਘੁੰਮੇ। ਤੇ ਤੁਸੀਂ ਵੇਖੋ ਘੰਟੇ ਡੇਢ ਘੰਟੇ ਦੇ ਵਿੱਚ ਉਹਨੂੰ ਇਹੋ ਜਿਹਾ ਸਰੂਰ ਚੜ੍ਹਨਾ ਆ ਕਿ ਸਾਰਾ ਦਿਨ ਉਹਦਾ ਖਿੜਿਆ ਹੋਇਆ ਬਤੀਤ ਹੋਣਾ। ਉਹਦਾ ਕਾਰਨ ਇਹ ਹੈ ਕਿ ਸਾਡੀ ਬਾਡੀ ਦੇ ਵਿੱਚ ਅੰਮ੍ਰਿਤ ਵੇਲੇ in the last three hours of the night, ਯਾਨੀ ਕਿ ਬ੍ਰਹਮ ਮੂਹਰਤ, ਇਹੋ ਜਿਹੇ ਖਾਸ ਅੰਮ੍ਰਿਤਮਈ ਕੈਮੀਕਲ ਰਿਲੀਜ਼ ਹੁੰਦੇ ਆ ਜੋ ਇਨਸਾਨ ਨੂੰ ਸਰੂਰ ਚਾੜ੍ਹਦੇ ਆ। ਉਹ ਸਰੂਰ ਚਾੜ੍ਹਨ ਵਾਸਤੇ ਪਰਮਾਤਮਾ ਨੇ ਸਾਨੂੰ ਖਾਸ ਤੌਰ 'ਤੇ ਹਦਾਇਤ ਦਿੱਤੀ ਸੀ ਵੀ ਭਾਈ ਅੰਮ੍ਰਿਤ ਵੇਲਾ ਸਾਂਭਣਾ ਹੈ।
ਹੂੰ
ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਦਾ ਪਰਹੇਜ਼ ਕਰਨਾ ਆ? ਸਵੇਰੇ ਉੱਠ ਕੇ ਮੋਬਾਈਲ ਨਹੀਂ ਦੇਖਣਾ।
ਪਰ ਸਾਡੇ ਤਾਂ ਇਹ ਕੀ ਕਰਦੇ, ਪਹਿਲਾਂ ਉੱਠਦੇ ਨੇ, ਉੱਠਦਿਆਂ ਸਾਰ ਹੀ ਪਹਿਲਾਂ ਮੋਬਾਇਲ ਦੇਖਦੇ ਨੇ, ਕੋਈ ਨੋਟੀਫਿਕੇਸ਼ਨ ਤਾਂ ਨਹੀਂ ਆਇਆ ਹੋਇਆ ਹੈਗਾ, ਕਿਤੇ ਕਿਸੇ ਦਾ ਮੈਸੇਜ ਤਾਂ ਨਹੀਂ ਆਇਆ ਹੋਇਆ, ਵੀ ਰਾਤ ਨੂੰ ਕਿਸੇ ਦਾ ਮੈਸੇਜ ਆ ਗਿਆ ਵੀ ਸਵੇਰੇ ਉੱਠਦਿਆਂ ਸਾਰ ਕਾਲ ਕਰੀਏ।
ਜਿਹੜਾ ਤੇ ਇਨਸਾਨ ਅੱਜ ਦੀ ਯੁੱਗ ਦੇ ਵਿੱਚ ਸਮਝਦਾਰ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਵਾਈਜ਼ ਪਰਸਨ ਆ,
ਹੂੰ
ਸੂਰਜ ਡੁੱਬਣ ਦੇ ਸਾਰ ਉਹਦੇ ਮੋਬਾਈਲ ਦੇ ਵਿੱਚ do not disturb activate ਹੋ ਜਾਣਾ।
ਹੂੰ
No notification, no calls, no messages, ਜਿੰਨਾ ਚਿਰ ਸਵੇਰ ਦਾ ਦਿਨ ਨਹੀਂ ਚੜ੍ਹਦਾ। ਸਿਆਣੇ ਬੰਦੇ ਦੀ ਗੱਲ ਕਰਦੇ ਹਾਂ। ਹੁਣ ਸਪੋਜ਼ ਸਵੇਰੇ ਉੱਠਦੇ ਸਾਰ ਇਨਸਾਨ ਮੋਬਾਈਲ ਚੈੱਕ ਕਰਦਾ, ਕੋਈ ਇਹੋ ਜਿਹੀ ਖਬਰ ਦੇਖ ਲੈਂਦਾ, ਨਿਊਜ਼ ਦੇਖ ਲੈਂਦਾ, ਇਹੋ ਜਿਹੀ ਕੋਈ ਸਟ੍ਰੈਸ ਵਾਲੀ ਚੀਜ਼ ਆਟੋਮੈਟਿਕਲੀ ਆਉਣੀ ਆਉਣੀ ਹੈ ਸਾਹਮਣੇ, ਉਹ ਫਿਰ ਚੇਨ ਰਿਐਕਸ਼ਨ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ।
ਉਹ ਫਿਰ ਸਾਰਾ ਦਿਨ ਉਹਦਾ ਖਿਝਿਆ ਹੋਇਆ ਬਤੀਤ ਹੋਣਾ। ਸਵੇਰੇ ਉੱਠਦੇ ਸਾਰ ਜਿਵੇਂ ਦੀ ਉਹ ਨੀਂਹ ਰੱਖੇਗਾ ਆਪਣੀ ਜ਼ਿੰਦਗੀ ਦੀ ਇਮਾਰਤ ਜੋ ਉਹਨੇ ਸਿਰਜਣੀ ਆ ਉਸ ਦਿਨ, ਪਹਿਲੀ ਇੱਟ ਉਸੇ ਹਿਸਾਬ ਦੇ ਨਾਲ ਸਾਰੀ ਇਮਾਰਤ ਸਿਰਜਣੀ ਹੈ, ਮਤਲਬ ਉਹਦਾ ਦਿਨ ਨਿਕਲਣਾ ਹੈ। ਸਭ ਤੋਂ ਵੱਡੀ ਜੋ ਇੱਕ ਗਲਤੀ ਹੈ, ਮੋਬਾਈਲ ਨਹੀਂ ਯੂਜ਼ ਕਰਨਾ। ਜੇ ਸਵੇਰੇ ਟੀ ਵੀ ਦੇਖਣਾ ਤਾਂ ਪਰਮਾਤਮਾ ਦਾ ਨਾਮ, ਗੁਰਬਾਣੀ, ਐਨ ਮਸਤੀ ਦੇ ਵਿੱਚ ਬੈਠੇ ਹਾਂ। ਅਤੇ ਮੈਡੀਟੇਸ਼ਨ ਬੜੇ ਪ੍ਰਕਾਰਾਂ ਦੀ ਹੈ, ਜ਼ਰੂਰੀ ਨਹੀਂ ਬੈਠ ਕੇ ਕਰਨੀ ਹੈ। ਕਈ ਸਾਡੇ ਬਜ਼ੁਰਗ ਨੇ, ਬੈਠ ਨਹੀਂ ਸਕਦੇ, ਉਹ ਲੇਟ ਕੇ ਮੈਡੀਟੇਸ਼ਨ ਕਰ ਸਕਦੇ ਆ। ਖੁੱਲ੍ਹੀ ਹਵਾ ਦੇ ਵਿੱਚ ਕੋਈ ਨੋਰਮਲ ਜਿਹਾ ਮੰਜਾ ਹੋਵੇ ਅਤੇ ਬਸ ਮਸਤੀ ਦੇ ਬਾਅਦ 'ਚ ਲੇਟੇ ਹੋਏ ਆ, ਕੁਦਰਤ।